ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਿਹੜਾ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਕਾਟਨ ਸਿਲਕ ਦੇ ਸੂਟ ਵਿੱਚ ਹੀ ਆਪਾਂ ਤੁਹਾਨੂੰ ਕ੍ਰਸ਼, ਫੁੱਲ ਪਿਓਰ ਕ੍ਰਸ਼ ਦੇ ਸੂਟ ਦਿਖਾਵਾਂਗੇ। ਤੁਸੀਂ ਦੇਖ ਸਕਦੇ ਹੋਗੇ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ, ਆਲ ਓਵਰ ਸੂਟ ਮਿਲਣਗੇ ਤੇ ਪ੍ਰਾਈਸ ਵੀ ਠੀਕ ਪ੍ਰਾਈਸ ਹੈਗਾ। ਜਿਸ ਅਕੋਰਡਿੰਗ ਫੈਬਰਿਕ ਹੈ ਨਾ, ਉਸ ਅਕੋਰਡਿੰਗ ਪ੍ਰਾਈਸ ਹੈਗਾ ਜਿਹੜਾ ਬਹੁਤ ਹੀ ਜ਼ਿਆਦਾ ਸਹੀ ਪ੍ਰਾਈਸ ਹੈਗਾ। ਤੇ ਤੁਸੀਂ ਹਨਾ, ਮੈਂ ਕੁਛ ਕੁ ਦਿਨਾਂ ਲਈ ਬਾਹਰ ਜਾ ਰਹੀ ਹੈਗੀ ਤੇ ਤੁਸੀਂ ਹਨਾ ਬੁੱਧਵਾਰ ਤੱਕ, ਸੌਰੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਣਾ ਸੀਗਾ, ਤੇ ਜਿਹੜੇ ਆਰਡਰ ਨੇਗੇ ਤੁਹਾਡੇ ਸਾਰੇ ਨੋਟ ਹੁੰਦੇ ਰਹਿਣਗੇ। ਜਦੋਂ ਮੈਂ ਆ ਗਈ ਹਨਾ, ਵਾਪਸ ਆ ਗਈ, ਤਾਂ ਮੈਂ ਤੁਹਾਡੇ ਜ਼ਰੂਰ ਉਸ ਤੋਂ ਬਾਅਦ ਹਨਾ ਕੋਰੀਅਰ ਕਰੂੰਗੀ। ਇੱਕ ਵੀਕ ਤੋਂ ਬਾਅਦ ਤੁਹਾਡੇ ਕੋਰੀਅਰ ਹੋਣਗੇ, ਤਾਂ ਕਰਕੇ ਹਨਾ ਤੁਸੀਂ ਵੀ ਕੋਈ ਵੀ ਟੈਨਸ਼ਨ ਨਹੀਂ ਲੈਣੀ ਹੈਗੀ, ਕੰਮ ਹੈਗਾ ਤੁਹਾਨੂੰ ਮਿਲ ਜੂਗਾ। ਬਟ ਜਦੋਂ ਮੈਂ ਆਉਂਗੀ ਉਸ ਤੋਂ ਬਾਅਦ ਹੀ ਕੋਰੀਅਰ ਹੋਣਗੇ, ਕਿਉਂਕਿ ਮੇਰੇ ਕੋਲੇ ਸਾਰਾ ਡਿਟੇਲ ਹੁੰਦੀ ਹੈ, ਮੇਰੇ ਫੋਨ ਦੇ ਵਿੱਚ ਹੁੰਦੀ ਹੈ ਡਿਟੇਲ। ਬਾਕੀ ਆਪਾਂ ਰਜਿਸਟਰ ਤੇ ਵੀ ਨੋਟ ਕਰਦੇ ਹਾਂ ਡੇਲੀ, ਜੋ ਵੀ ਆਪਣਾ ਕੰਮ ਆਉਂਦਾ ਗਾ ਇੱਕ ਰਜਿਸਟਰ ਦੇ ਉੱਪਰ ਆਪਾਂ ਸਾਰਾ ਨੋਟ ਕਰ ਦਿਆਂਗੇ। ਤਾਂ ਕਰਕੇ ਫਿਰ ਤੁਹਾਨੂੰ ਥੋੜ੍ਹੀ ਜਿਹੀ ਵੇਟ ਕਰਨੀ ਪਊਗੀ। ਤੁਸੀਂ ਸੋਚਦੇ ਹੋਵੋਗੇ ਵੀ ਇੱਕ ਸੂਟ ਦੇ ਵਿੱਚ ਹੀ ਮੈਂ ਸਾਰੀਆਂ ਵੀਡੀਓ ਬਣਾਈਆਂ ਨੇਗੀਆਂ, ਕਿਉਂਕਿ ਮੈਂ ਜਾਣਾ ਹੈਗਾ, ਜਾਣ ਕਰਕੇ ਫਿਰ ਮੈਂ ਇੱਕ ਸੂਟ ਦੇ ਵਿੱਚ ਜਿੱਦਾਂ ਵੀ ਮੈਂ ਰੈਡੀ ਹੋਈ ਹੋਈ ਸੀਗੀ, ਸਾਰੀਆਂ ਵੀਡੀਓ ਮੈਂ ਮਤਲਬ ਉਸੇ ਦਿਨ, ਇੱਕ ਦਿਨ ਦੇ ਵਿੱਚ ਹੀ ਸਾਰੀਆਂ ਵੀਡੀਓ ਬਣਾਈਆਂ ਨੇ ਇੱਕ ਸੂਟ ਦੇ ਵਿੱਚ ਹੀ। ਚਲੋ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਹੈਗੇ ਫੁੱਲ ਪਿਓਰ ਕ੍ਰਸ਼ ਦੇ ਸੂਟ ਨੇਗੇ। ਤੁਸੀਂ ਦੇਖ ਸਕਦੇ ਹੋ ਕਲਰ ਬਹੁਤ ਹੀ ਜ਼ਿਆਦਾ ਸੋਹਣੇ ਮਿਲਣਗੇ ਤੁਹਾਨੂੰ, ਬਹੁਤ ਹੀ ਪਿਆਰੇ ਸ਼ੇਡ ਮਿਲਣਗੇ। ਇਦਾਂ ਦੇ ਕਲਰ ਨੇ ਨਾ ਜਿਹੜੇ ਮੈਨੂੰ ਬਹੁਤ ਜ਼ਿਆਦਾ ਪਸੰਦ ਆਉਂਦੇ ਨੇ, ਕਿਉਂਕਿ ਜਦੋਂ ਇਹ ਰੈਡੀ ਹੋ ਜਾਂਦੇ ਨੇ ਨਾ ਸੂਟ ਬਹੁਤ ਜ਼ਿਆਦਾ ਸੋਹਣੇ ਬਣ ਜਾਂਦੇ ਹੁੰਦੇ ਨੇਗੇ। ਇਹਦੇ ਤੁਸੀਂ ਡਰੈਸਿਸ ਵਗੈਰਾ ਵੀ ਬਣਾ ਸਕਦੇ ਹੋ। ਤੁਸੀਂ ਕਲਰ ਦੇਖੋ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈਗਾ ਤੇ ਪ੍ਰਾਈਸ ਇਹਦਾ ਰਹੂਗਾ ਜੀ 2000। ਫੁੱਲ ਪਿਓਰ ਕ੍ਰਸ਼ ਦੇ ਵਿੱਚ ਸੂਟ ਹੈਗਾ, ਕੋਈ ਸੈਮੀ ਨਹੀਂ ਹੈਗਾ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਦੂਜਾ ਕਲਰ ਮਿਲ ਜੂਗਾ ਇਹਦੇ ਵਿੱਚ ਤੁਹਾਨੂੰ ਲਵੈਂਡਰ, ਤੇ ਇਹ ਵੀ ਕਲਰ ਹੈਗਾ ਜਿਹੜਾ ਬਹੁਤ ਜ਼ਿਆਦਾ ਸੋਹਣਾ ਹੈਗਾ, ਪਿਆਰਾ ਸ਼ੇਡ ਹੈਗਾ। ਤੇ ਇਦਾਂ ਹੀ ਰੈਡੀ ਕਰਾਇਓ ਜਿੱਦਾਂ ਮੈਂ ਕਫ ਵਾਲੀਆਂ ਬਾਜ਼ੂ ਵਗੈਰਾ ਹਨਾ ਲਗਵਾ ਕੇ ਆਪਣਾ ਸੂਟ ਰੈਡੀ ਕੀਤਾ ਹੈਗਾ, ਤੇ ਇਦਾਂ ਹੀ ਇਹਨੂੰ ਰੈਡੀ ਕਰਵਾਇਓ ਤੇ ਕਾਫੀ ਜ਼ਿਆਦਾ ਸੋਹਣਾ ਸੂਟ ਹੈ ਜਿਹੜਾ ਇਹ ਰੈਡੀ ਹੋਊਗਾ। ਤੇ ਪ੍ਰਾਈਸ ਇਹਦਾ ਹੈਗਾ ਗਾ 2000 ਪ੍ਰਾਈਸ ਹੈਗਾ। ਤੇ ਫਿਰ ਇਸ ਤੋਂ ਬਾਅਦ ਮੇਰੇ ਕੋਲੇ ਹੈਗੀ ਆ ਹਨਾ ਇੱਕ ਸ਼ਰਟ ਹੈਗੀ, ਜੇ ਕੋਈ ਵੀ ਭੈਣ ਲੈਣਾ ਚਾਹੁੰਦੀ ਹੈਗੀ ਤਾਂ ਤੁਸੀਂ ਲੈ ਸਕਦੇ ਹੋਗੇ। ਤੇ ਪ੍ਰਾਈਸ ਇਹਦਾ ਹੋਊਗਾ 1250 ਪ੍ਰਾਈਸ ਹੋਊਗਾ। ਇਸ ਤਰ੍ਹਾਂ ਰੈੱਡ ਕਲਰ ਦੀ ਸ਼ਰਟ ਹੈਗੀ, ਲਓ ਜੀ, ਠੀਕ ਹੈ ਜੀ। ਤੇ ਫਿਰ ਨੈਕਸਟ ਹੈਗਾ ਗਾ ਕਾਟਨ ਸਿਲਕ ਦੇ ਵਿੱਚ ਫਰੋਜ਼ੀ ਕਲਰ ਦੇ ਵਿੱਚ ਸੂਟ ਮਿਲੂਗਾ ਤੁਹਾਨੂੰ, ਬਟਰ ਕਾਟਨ ਹੈਗੀ। ਹਾਂਜੀ, ਬਟਰ ਕਾਟਨ ਦਾ ਸੂਟ ਹੈਗਾ। ਪ੍ਰਾਈਸ ਇਹਦਾ ਰਹੂਗਾ 2500 ਪ੍ਰਾਈਸ ਰਹੂਗਾ। ਇਸ ਤਰ੍ਹਾਂ ਦੇਖੋ ਇਹ ਡਿਜ਼ਾਈਨ ਬਣਿਆ, ਤੁਸੀਂ ਸ਼ਾਈਨ ਦੇਖੋ ਸਟੱਫ ਦੇ ਵਿੱਚ ਬਹੁਤ ਜ਼ਿਆਦਾ ਸ਼ਾਈਨ ਹੈ। ਤੇ ਜਿਹੜਾ ਬਟਰ ਕਾਟਨ ਦਾ ਸਟੱਫ ਹੁੰਦਾ ਹੈਗਾ ਹਨਾ, ਤੇ ਬਹੁਤ ਲਾਈਟ weight ਹੁੰਦਾ ਹੈਗਾ ਤੇ ਬਹੁਤ ਹੀ ਮੁਲਾਇਮ ਸਿਲਕੀ ਟਾਈਪ ਇਹ ਸਟੱਫ ਹੁੰਦਾ ਹੈਗਾ, ਬਹੁਤ ਸੌਫਟ। ਤੇ ਨੈਕਸਟ ਆ ਜਾਊਗਾ ਜੀ ਫਿਰ ਇਸ ਤੋਂ ਬਾਅਦ ਤੁਹਾਨੂੰ ਇਹ ਹੈਗਾ ਕਾਟਨ ਦੇ ਵਿੱਚ ਹੈਗਾ। ਇਹਦਾ ਪ੍ਰਾਈਸ ਰਹੂਗਾ ਜੀ 1650 ਪ੍ਰਾਈਸ ਰਹੂਗਾ, ਵਿਦ ਸ਼ਿਪਿੰਗ ਹੈਗੀ। ਲਓ ਜੀ, ਫਿਰ ਇਸ ਤੋਂ ਬਾਅਦ ਆ ਜਾਊਗਾ ਜੀ ਕਾਟਨ ਸਿਲਕ ਦੇ ਵਿੱਚ ਸੂਟ ਹੈਗਾ, ਆਲ ਓਵਰ ਸੂਟ ਰਹੂਗਾ। ਇਸ ਤਰ੍ਹਾਂ ਦੇਖੋ ਇਹਦਾ ਡਿਜ਼ਾਈਨ ਬਣਿਆ ਹੋਇਆ, ਡਿਜ਼ਾਈਨ ਤੁਸੀਂ ਇਹਦਾ ਵੀ ਚੈੱਕ ਕਰ ਸਕਦੇ ਹੋਗੇ। ਤੇ ਇਹਨੂੰ ਕੁੜਤੇ ਸਟਾਈਲ ਦੇ ਵਿੱਚ ਨਾਲ ਇਹਦੇ ਨਾਲ ਸਟ੍ਰੇਟ ਸਲਵਾਰ ਹਨਾ, ਇਦਾਂ ਤੁਸੀਂ ਰੈਡੀ ਕਰਵਾਇਓ ਤੇ ਬਹੁਤ ਜ਼ਿਆਦਾ ਸੋਹਣਾ ਸੂਟ, ਲੁੱਕ ਬਹੁਤ ਸੋਹਣੀ ਆਊਗੀ ਇਹ ਸੂਟ ਦੀ। ਪ੍ਰਾਈਸ ਇਹਦਾ ਹੈਗਾ 2500, ਕਾਟਨ ਸਿਲਕ ਦੇ ਵਿੱਚ ਸੂਟ ਹੈਗਾ ਇਹ ਵਾਲਾ। ਤੇ ਨੈਕਸਟ ਸੂਟ ਵੀ ਹੈਗਾ ਜੀ ਕਾਟਨ ਸਿਲਕ ਦੇ ਵਿੱਚ ਹੈਗਾ, ਇਹਦਾ ਪ੍ਰਾਈਸ ਵੀ ਹੈਗਾ ਜੀ ਜਿਹੜਾ 2500 ਪ੍ਰਾਈਸ ਰਹੂਗਾ। ਤੇ ਇਹ ਵੀ ਤੁਸੀਂ ਦੇਖੋ ਨਾ ਸੂਟ, ਇਹਦਾ ਤੁਸੀਂ ਕੋਟ ਸੈੱਟ ਬਣਾਉਣਾ ਚਾਹੁੰਦੇ ਹੋ ਕੋਟ ਸੈੱਟ ਬਣਾ ਸਕਦੇ ਹੋਗੇ, ਜਾਂ ਫਿਰ ਤੁਸੀਂ ਇਹਦਾ ਸੂਟ ਬਣਾਉਣਾ ਚਾਹੁੰਦੇ ਹੋ ਸੂਟ ਬਣਾ ਸਕਦੇ ਹੋ ਤੁਸੀਂ। ਫੈਬਰਿਕ ਕੁਆਲਿਟੀ ਦੇਖੋ ਬਹੁਤ ਜ਼ਿਆਦਾ ਸੋਹਣੀ ਹੈਗੀ। ਤੇ ਫਿਰ ਇਸ ਤੋਂ ਬਾਅਦ ਆ ਜਾਣਗੇ ਜੀ ਤੀਲ ਦੇ ਵਿੱਚ ਆ ਜਾਣਗੇ। ਤੀਲ ਦੇ ਵਿੱਚ ਮੈਂ ਖੁਸ਼ਕ ਸੂਟ ਲੈ ਕੇ ਆਈ ਹਾਂਗੀ, ਪਹਿਲਾਂ ਵਾਲੇ ਜਿਹੜੇ ਸੀਗੇ ਸਾਰੇ ਸੇਲ ਹੋ ਚੁੱਕੇ ਸੀਗੇ। ਦੇਖੋ ਫਰਸਟ ਸੂਟ ਇਹ ਵਾਲਾ ਆ ਜਾਊਗਾ, ਪ੍ਰਾਈਸ ਇਹਨਾਂ ਦਾ ਰਹੂਗਾ ਜੀ 3000। ਤੁਸੀਂ ਮੈਚਿੰਗ ਕਰਾਉਣਾ ਚਾਹੁੰਦੇ ਹੋ ਮੈਚਿੰਗ ਕਰਾ ਸਕਦੇ ਹੋਗੇ, ਮੈਚਿੰਗ ਕਰਕੇ ਇਹਦਾ ਪ੍ਰਾਈਸ ਪਊਗਾ 2000 ਪਊਗਾ। ਤੇ ਆਲ ਓਵਰ ਲੈਂਦੇ ਹੋ ਤਾਂ ਤੁਹਾਨੂੰ ਪ੍ਰਾਈਸ ਇਹਦਾ 3000 ਪਊਗਾ। ਦੇਖੋ ਜੀ ਤੀਲ ਦੇ ਵਿੱਚ ਹੈਗਾ, ਬਹੁਤ ਸਾਰੀ ਡਿਮਾਂਡ ਆ ਰਹੀ ਸੀ ਸਾਨੂੰ ਤੀਲ ਦੇ ਵਿੱਚ ਸੂਟ ਚਾਹੀਦੇ ਨੇ ਭੈਣਾਂ ਦੇ ਹਨਾ। ਫਿਰ ਥੋੜਾ ਜਿਹਾ ਬ੍ਰਾਈਟ ਕਲਰ ਆ ਜਾਊਗਾ, ਫਰੋਜ਼ੀ ਕਲਰ ਹੈ ਹਨਾ। ਤੇ ਇਹ ਵੀ ਦੇਖੋ ਕਿੰਨਾ ਜ਼ਿਆਦਾ ਸੋਹਣਾ ਲੱਗ ਰਿਹਾ, ਪੂਰਾ ਖਿੜਕੇ ਜਿਹੇ ਕਲਰ ਆ ਰਿਹਾ ਹੈਗਾ। ਲਓ ਪ੍ਰਾਈਸ ਇਹਦਾ ਵੀ ਸੇਮ ਰਹੂਗਾ 3000, ਮੈਚਿੰਗ 2000। ਜੇ ਤੁਸੀਂ ਮੈਚਿੰਗ ਲੈਣਾ ਚਾਹੁੰਦੇ ਤੁਹਾਨੂੰ ਮੈਚਿੰਗ ਵੀ ਮਿਲ ਜੂਗਾ। ਲਓ ਜੀ, ਇਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋਗੇ ਇਦਾਂ ਦਾ ਪ੍ਰਿੰਟ ਆ ਜਾਊਗਾ। ਇਹ ਪ੍ਰਿੰਟ ਵੀ ਬਹੁਤ ਜ਼ਿਆਦਾ ਮਤਲਬ ਚੱਲੇ ਨੇਗੇ, ਬਹੁਤ ਜ਼ਿਆਦਾ ਸੋਹਣੇ। ਇਹ ਕਾਟਨ ਦੇ ਵਿੱਚ ਵੀ ਆਇਆ, ਕਾਟਨ ਸਿਲਕ 'ਚ ਵੀ ਆਇਆ, ਹੁਣ ਤੀਲ 'ਚ ਵੀ ਆਇਆ ਗਾ ਇਹ। ਤੇ ਜਿਹੜਾ ਬ੍ਰਾਂਡ ਹੈ ਇਹ ਟੀ ਸਟਾਰ ਰਹੂਗਾ। ਤੇ ਇਹਦੇ ਵਿੱਚ ਦੇਖੋ ਇੱਕ ਫਰੋਜ਼ੀ ਸੂਟ ਹੈਗਾ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈਗਾ ਤੇ ਫਰੋਜ਼ੀ, ਇਹ ਵੀ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ। ਪ੍ਰਾਈਸ ਇਹਦਾ ਵੀ 3000 ਰਹੂਗਾ। ਫਿਰ ਇਸ ਤੋਂ ਬਾਅਦ ਆ ਜਾਊਗਾ ਦੇਖੋ ਬਲੈਕ ਦੇ ਵਿੱਚ ਮਲਟੀ ਕਲਰ ਦਾ ਸੂਟ ਹੈਗਾ ਤੇ ਇਹਦਾ ਪ੍ਰਾਈਸ ਵੀ ਤੁਹਾਨੂੰ 3000 ਹੀ ਮਿਲੂਗਾ, ਤੁਸੀਂ ਦੇਖ ਸਕਦੇ ਹੋਗੇ ਇਸ ਤਰ੍ਹਾਂ। ਤੇ ਫਿਰ ਉਸ ਤੋਂ ਬਾਅਦ ਆ ਜਾਊਗਾ ਜੀ ਦੇਖੋ ਇਹਦਾ ਪ੍ਰਾਈਸ ਵੀ ਤੁਹਾਨੂੰ ਸੇਮ ਹੀ ਮਿਲੂਗਾ 3000। ਲਓ ਜੀ, ਤੇ ਲਾਸਟ ਸੂਟ ਹੈਗਾ ਗਾ ਫਿਰ ਇਸ ਕਲਰ ਤੁਸੀਂ ਪ੍ਰਿੰਟ ਤੀਲ ਦੇ ਵਿੱਚ ਦੇਖ ਸਕਦੇ ਹੋਗੇ। ਕਾਫੀ ਸਾਰੇ ਪ੍ਰਿੰਟ ਲੈ ਕੇ ਆਏਂਗੇ ਜਿਹੜੇ ਜਿਹੜੇ ਆਪਾਂ ਨੂੰ ਸੋਹਣੇ ਲੱਗੇ ਹਨਾ, ਤਾਂ ਤੁਸੀਂ ਇਹਦੇ ਵਿੱਚੋਂ ਸਿਲੈਕਟ ਕਰਕੇ ਆਪਣੇ ਸੂਟ ਨੇਗੇ ਜਿਹੜੇ ਰਖਾ ਸਕਦੇ ਹੋਗੇ। ਤੇ ਆਰਡਰ ਹੈ ਜਿਹੜਾ ਫਾਸਟਲੀ ਕਰ ਦਿਓ। ਜੇ ਤੁਹਾਨੂੰ ਹਨਾ ਥੋੜਾ ਜਿਹਾ ਵੀ ਇਦਾਂ ਲੱਗਦਾ ਵੀ ਸਾਨੂੰ ਇਹ ਮੈਚਿੰਗ ਸੂਟ ਚਾਹੀਦਾ ਤਾਂ ਤੁਸੀਂ ਮੈਚਿੰਗ ਵੀ ਲੈ ਸਕਦੇ ਹੋ। ਮੋਡਾਲ ਦੀਆਂ ਸਲਵਾਰਾਂ ਨਾਲ ਆਪਾਂ ਮੈਚਿੰਗ ਦਿੱਤੇ ਨੇਗੇ ਇਹ ਸੂਟ।
ਤੇ 2000 ਪ੍ਰਾਈਸ ਰਹੂਗਾ ਮੈਚਿੰਗ ਸੂਟ ਦਾ, ਠੀਕ ਹੈ ਜੀ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਕਿ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਮੈਸੇਜ ਕਰ ਦੇਣਾ ਹੈਗਾ ਤੇ ਆਰਡਰ ਆਪਣਾ ਫਾਸਟਲੀ ਕਰ ਦਿਓ ਤੇ ਪੇਮੈਂਟ ਹੈਗੀ ਜਿਹੜੀ ਕਰਕੇ ਨਾਲ ਦੀ ਨਾਲ ਆਪਣਾ ਐਡਰੈਸ ਹੈਗਾ ਸੈਂਡ ਕਰ ਦਿਓ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਨੇ ਜਿਹੜੇ ਪਸੰਦ ਆਏ ਹੋਣਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।